ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸ਼ੋਸ਼ਲ ਯੂਨਿਟੀ। ਦੋਸਤੋ, ਦੱਸਣਾ ਚਾਹੁੰਦੇ ਹਾਂ ਕਿ AMBADKar ਊਰਜਾ ਭਵਨ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਆਈਪੀਐਸ, ਆਈਏਐਸ ਆਫੀਸਰਸ ਦੀ ਤਿਆਰੀ ਵਾਸਤੇ ਜਿਹੜੀ ਉੱਪਰ ਬਿਲਡਿੰਗ ਦੀ ਉਸਾਰੀ ਕੀਤੀ ਜਾ ਰਹੀ ਸੀ, ਉਹ ਤਕਰੀਬਨ ਹੁਣ ਲਾਸਟ ਮੂਮੈਂਟ ਤੇ ਹੈ। ਦੱਸ ਦਈਏ ਕਿ ਉਸ ਦੀ ਉਸ ਦੇ ਲੈਂਟਰ ਦੇ ਵਾਸਤੇ ਜਿਹੜੀ ਸ਼ਟਰਿੰਗ ਹੈ, ਉਹ ਪੂਰੀ ਸ਼ਿੱਦਤ ਦੇ ਨਾਲ ਜਿਹੜੀ ਲੇਬਰ ਹੈ ਉਹਨਾਂ ਨੇ ਪਹੁੰਚਾ ਦਿੱਤੀ ਹੈ ਔਰ ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਲੈਂਟਰ ਹੈ ਉਹ ਵੀ ਪੈਣ ਵਾਲਾ ਹੈ। ਜਿਸ ਦੇ ਇਸ ਲੈਂਟਰ ਤੋਂ ਪਹਿਲਾਂ ਤੁਹਾਨੂੰ ਪਤਾ ਕਿ ਪਾਈਪ ਦੀ ਫਿਟਿੰਗ ਕੀਤੀ ਜਾਂਦੀ ਹੈ, ਅਲੱਗ-ਅਲੱਗ ਪੁਆਇੰਟ ਦਿੱਤੇ ਜਾਂਦੇ ਹੈ, ਕੋਈ ਬਿਜਲੀ ਦਾ ਪੁਆਇੰਟ ਹੋ ਗਿਆ, ਪੱਖਿਆਂ ਦਾ ਹੋ ਗਿਆ, ਏਸੀ ਦਾ ਹੋ ਗਿਆ, ਹੋਰ ਬਹੁਤ ਸਾਰੇ ਜਿਹੜੇ ਪੁਆਇੰਟ ਹੈ ਉਹ ਵੀ ਜਿਹੜੇ ਹੈ ਉਹਦੀ ਉਹ ਪਾਈਪ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਦੱਸ ਦਈਏ ਕਿ ਇਸ ਬਿਲਡਿੰਗ ਦੇ ਵਿੱਚ ਇਸ ਤੀਜੀ ਚੌਥੀ ਮੰਜ਼ਲ ਦੇ ਉੱਪਰ ਬਕਾਇਦਾ ਤੌਰ ਤੇ ਬੱਚਿਆਂ ਦੀ ਤਿਆਰੀ ਹੋਵੇਗੀ। ਜੋ ਸਬਜੈਕਟ ਹੈ ਉਹ ਹੈ ਆਈਪੀਐਸ ਔਰ ਆਈਏਐਸ ਆਫੀਸਰ ਵਾਸਤੇ, ਹੋਰ ਕੰਪੀਟੀਟਿਵ ਜਿਹੜੇ ਐਗਜ਼ਾਮ ਨੇ ਉਹਨਾਂ ਦੀ ਤਿਆਰੀ ਜਿਹੜੀ ਹੈ ਇਸ ਹਾਲ ਦੇ ਵਿੱਚ ਕਰਵਾਈ ਜਾਵੇਗੀ। ਔਰ ਦੱਸ ਵੀ ਦਈਏ, ਪਿਛਲੇ ਦਿਨੀ ਪਟਿਆਲੇ ਦੇ ਲੋਕ ਸਭਾ ਦੇ ਮੈਂਬਰ ਉਹਨਾਂ ਵੱਲੋਂ ਬਕਾਇਦਾ ਤੌਰ ਤੇ ਗ੍ਰਾਂਟ ਦਿੱਤੀ ਗਈ ਸੀਗੀ ਔਰ ਉਸ ਗ੍ਰਾਂਟ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਬਕਾਇਦਾ ਤੌਰ ਤੇ ਇਹ ਬਿਲਡਿੰਗ ਤਿਆਰੀ ਦੀਆਂ ਉਸ ਲੀਹਾਂ ਵੱਲ ਵੱਧ ਰਹੀ ਹੈ। ਦੋਸਤੋ, ਇਸ ਸਮੇਂ ਤੁਸੀਂ ਦੇਖ ਰਹੇ ਹੋ ਕਿ ਸ਼ਟਰਿੰਗ ਜਿਹੜੀ ਹੈ ਪੂਰੀ ਕੀਤੀ ਹੋਈ ਹੈ ਔਰ ਕਾਫੀ ਤਕਰੀਬਨ ਮਹੀਨਾ ਡੇਢ ਮਹੀਨਾ ਹੋ ਗਿਆ ਇਸ ਸ਼ਟਰਿੰਗ ਨੂੰ ਕਰਦਿਆਂ ਔਰ ਸ਼ਟਰਿੰਗ ਦੀ ਜਿਹੜੀ ਪੂਰੀ ਤਿਆਰੀ ਹੈ ਉਹ ਪਹੁੰਚ ਚੁੱਕੀ ਹੈ ਜੀ ਅੰਤਮ ਪੜਾਅ ਦੇ ਵਿੱਚ। ਔਰ ਪਾਈਪ ਜਿਹੜੇ ਹੈ, ਮੈਂ ਨਾਲ ਹੀ ਕੈਮਰਾਮੈਨ ਨੂੰ ਕਹਾਂਗਾ ਕਿ ਪਾਈਪ ਵੀ ਦਿਖਾਉਣ। ਇਹ ਪਾਈਪ ਜਿਹੜੇ ਹੈ ਇਹ ਜਿਵੇਂ ਫੈਨਸ ਹੋ ਗਏ, ਬਿਜਲੀ ਦੇ ਪੁਆਇੰਟ ਹੋ ਗਏ, ਏਸੀ ਦੇ ਹੋ ਗਏ, ਹੋਰ ਬਹੁਤ ਸਾਰੇ ਜੋ ਘਰਾਂ ਦੇ ਵਿੱਚ ਹੈ, ਇਹ ਪਾਈਪ ਦੀ ਫਿਟਿੰਗ ਵੀ ਜਿਹੜੇ ਪਾਈਪ ਪਾਏ ਜਾਣਗੇ ਕੁਝ ਦੇਰ ਬਾਅਦ ਇਹਨਾਂ ਨੂੰ ਵੀ ਪ੍ਰੈਕਟੀਕਲੀ ਰੂਪ ਦੇ ਵਿੱਚ ਐਗਜ਼ਾਮ ਜਿਹੜਾ ਇਹਨਾਂ ਦਾ ਪ੍ਰੈਕਟੀਕਲੀ ਰੂਪ ਦਿੱਤਾ ਜਾਏਗਾ। ਔਰ ਦੋਸਤੋ, ਮੈਂ ਸਭ ਤੋਂ ਵੱਡੀ ਗੱਲ ਇਹ ਕਹਿਣੀ ਚਾਹੁੰਦਾ ਕਿ ਬਕਾਇਦਾ ਤੌਰ ਤੇ ਇਸ ਮੰਜ਼ਿਲ ਤੱਕ ਪਹੁੰਚਣ ਵਾਸਤੇ ਪਾਵਰ ਆਫ ਸ਼ੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਬੜੀ ਸ਼ਿੱਦਤ ਦੇ ਨਾਲ ਮਿਹਨਤ ਕੀਤੀ ਹੈ ਔਰ ਅੱਜ ਇਹ ਤਕਰੀਬਨ ਜਿਹੜਾ ਹੈ ਲੈਂਟਰ ਇਹ ਕੁਝ ਹੋਰ ਦੋ ਚਾਰ ਦਿਨਾਂ ਬਾਅਦ ਜਦੋਂ ਇਸ ਪਾਈਪ ਦੀ ਪੂਰੀ ਤਰ੍ਹਾਂ ਫਿਟਿੰਗ ਹੋ ਗਈ, ਉਸ ਤੋਂ ਬਾਅਦ ਜਿਹੜੇ ਬਕਾਇਦਾ ਤੌਰ ਤੇ ਆ ਇਸ ਦੇ ਕਹਿ ਸਕਦੇ ਆ ਕਿ ਲੈਂਟਰ ਤਿਆਰੀ ਹੈ ਔਰ ਨੀਚੇ ਬਜਰੀ ਰੇਤਾ ਜਿਹੜੀ ਹੈ ਉਹ ਬਿਲਕੁਲ ਆ ਚੁੱਕੀ ਹੈ, ਮਸ਼ੀਨਾਂ ਵੀ ਫਿੱਟ ਕੀਤੀਆਂ ਜਾ ਚੁੱਕੀਆਂ ਨੇ। ਲੇਕਿਨ ਪਾਵਰ ਆਫ ਸ਼ੋਸ਼ਲ ਯੂਨਿਟੀ ਦੀ ਅਣਥੱਕ ਮਿਹਨਤ ਸਦਕਾ ਇਹ ਸਾਰਾ ਜਿਹੜਾ ਕੰਮ ਹੈ, ਬਹੁਤ ਵੱਡਾ ਪ੍ਰੋਜੈਕਟ ਸੀਗਾ, ਇਹ ਮਤਲਬ ਨੇਪਰੇ ਚਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਹੋਰ ਇੱਥੇ ਦੱਸਦੇ ਹਾਂ ਕਿ ਇਹ ਸ਼ਟਰਿੰਗ ਹੈ, ਇਹ ਸ਼ਟਰਿੰਗ ਜਿਹੜੀ ਹੈ ਪਿਛਲੇ ਕਾਫੀ ਕਹਿ ਸਕਦੇ ਹਾਂ ਕਿ ਮਹੀਨੇ ਡੇਢ ਮਹੀਨੇ ਤੋਂ ਚੱਲ ਰਹੀ ਹੈ ਔਰ ਜਿੱਥੇ ਕਿ ਇੰਨੀ ਗਰਮੀ ਦੇ ਵਿੱਚ ਵੀ ਜਿਹੜੀ ਲੇਬਰ ਹੈ ਉਹ ਪੂਰੀ ਸ਼ਿੱਦਤ ਦੇ ਨਾਲ ਇਹ ਵਰਕ ਕਰ ਰਹੀ ਸੀ। ਤੁਸੀਂ ਦੇਖ ਰਹੇ ਹੋ ਇਸ ਸਮੇਂ ਜਿਹੜੀ ਬਜਰੀ ਹੈ, ਰੇਤਾ ਜਿਹੜੀ ਹੈ ਉਹ ਵੀ ਆ ਚੁੱਕੀ ਹੈ, ਸੀਮੈਂਟ ਵੀ ਆ ਚੁੱਕਾ ਹੈ ਔਰ ਸੀਮੈਂਟ ਹੋਰ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਲੈਂਟਰ ਪਾਏਗਾ ਸਾਰੀ ਜਿਹੜੀ ਹੈ ਇਹ ਇਸ ਦੀ ਮਤਲਬ ਕੀਤੀ ਜਾਵੇਗੀ। ਸੋ ਓਵਰਆਲ ਅੰਬੇਡਕਰ ਊਰਜਾ ਭਵਨ ਜਿਹੜਾ ਕਿ ਜਦੋਂ ਪਟਿਆਲੇ ਬਾਰਨ ਤੋਂ ਆਪਾਂ ਮਾਜਰੀ ਅਕਾਲੀਆਂ ਨੂੰ ਜਾਂਦੇ ਆ ਤਾਂ ਉੱਥੇ ਅੰਬੇਡਕਰ ਊਰਜਾ ਭਵਨ ਬਣਿਆ ਹੋਇਆ ਹੈ, ਜਿੱਥੇ ਕਿ ਆਲਰੇਡੀ ਜਿਹੜੇ ਕਾਫੀ ਲੈਬੋਰਟਰੀ ਹੈ, ਲੈਬ, ਇਹਨਾਂ ਤੋਂ ਇਲਾਵਾ ਲਾਇਬ੍ਰੇਰੀ ਹੈ ਔਰ ਡਿਸਪੈਂਸਰੀ ਹੈ, ਜਿੱਥੇ ਕਿ ਮੈਡੀਸਨ ਜਿਹੜੀ ਹੈ ਉਹ ਡਾਕਟਰ ਆਉਂਦੇ ਨੇ ਔਰ ਬਕਾਇਦਾ ਤੌਰ ਤੇ ਮੈਡੀਸਨ ਦਿੰਦੇ ਨੇ। ਸੋ ਇਸ ਵਾਸਤੇ ਇਸ ਬੱਚਿਆਂ ਦੇ ਭਵਿੱਖ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਪਾਵਰ ਆਫ ਸੋਸ਼ਲ ਯੂਨਿਟੀ ਨੇ ਕੀਤਾ ਹੈ। ਇੱਕ ਬਹੁਤ ਵੱਡੀ ਮਤਲਬ ਕਹਿ ਸਕਦੇ ਕੋਸ਼ਿਸ਼, ਔਰ ਉਸ ਕੋਸ਼ਿਸ਼ ਦੇ ਵਿੱਚ ਪੂਰੀ ਤਰ੍ਹਾਂ ਸਫਲਤਾ ਪ੍ਰਾਪਤ ਕਰਦੇ ਨਜ਼ਰ ਵੀ ਆ ਰਹੇ ਨੇ। ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਦੋਂ ਇਹ ਬਿਲਡਿੰਗ ਬਣ ਕੇ ਤਿਆਰ ਹੋਵੇਗੀ ਔਰ ਜਦੋਂ ਤਿਆਰ ਹੋ ਗਈ ਤਾਂ ਉਸ ਤੋਂ ਬਾਅਦ ਜਿਹੜੇ ਸਮਾਜ ਦੇ ਕਿਸੇ ਵੀ ਤਰ੍ਹਾਂ ਦੇ ਜੋ ਵੀ ਮਤਲਬ ਇਸ ਸੰਸਥਾ ਦੇ ਨਾਲ ਜੁੜਿਆ ਹੈ ਜਾਂ ਮਤਲਬ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨ ਵਾਸਤੇ ਉਹ ਮਤਲਬ ਜਿਹੜਾ ਸੰਪਰਕ ਕਰ ਸਕਦੇ ਨੇ ਔਰ ਉਸ ਤੋਂ ਬਾਅਦ ਬਕਾਇਦਾ ਤੌਰ ਤੇ ਇੰਸਟ੍ਰਕਟਰ ਜਿਹੜੇ ਹੈ ਉਹ ਵੀ ਪ੍ਰੋਵਾਈਡ ਕੀਤੇ ਜਾਣਗੇ। ਸੋ ਇਹ ਬੱਚਿਆਂ ਦੇ ਭਵਿੱਖ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਕੀਤਾ ਜਾ ਰਿਹਾ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਇਸ ਉਪਰਾਲੇ ਤੋਂ ਅੱਜ ਤੁਸੀਂ ਦੇਖੋ ਕਿ ਦੁਨੀਆ ਦੇ ਕੋਨੇ-ਕੋਨੇ ਤੇ ਬੈਠੇ ਜਿਹੜੇ ਲੋਕ ਨੇ ਭਾਈਚਾਰਕ ਸਾਂਝ ਜਿਹੜੀ ਪੈਦਾ ਕਰਦੇ ਨੇ, ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਹੈ ਤਿਲ ਫੁੱਲ ਉਹ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਮਤਲਬ ਭੇਜਦੇ ਨੇ। ਔਰ ਅੱਜ ਦਾ ਇਹ ਜਿਹੜਾ ਐਪੀਸੋਡ ਹੈ ਇਹ ਦਿਖਾਉਣ ਦਾ ਮਤਲਬ ਇਹੀ ਸੀ ਕਿ ਭਾਈ ਜਿਸ ਸੁਪਨੇ ਨੂੰ ਲੈ ਕੇ ਪਾਵਰ ਆਫ ਸੋਸ਼ਲ ਯੂਨਿਟੀ ਚੱਲੀ ਹੈ ਉਹ ਸੁਪਨਾ ਸਾਕਾਰ ਹੁੰਦਾ ਨਜ਼ਰ ਆ ਰਿਹਾ ਹੈ। ਔਰ ਇਸ ਤੋਂ ਬਾਅਦ ਤੁਹਾਨੂੰ ਐਪੀਸੋਡ ਉਹ ਵੀ ਦਿਖਾਵਾਂਗੇ ਜਦੋਂ ਇਸ ਦਾ ਲੈਂਟਰ ਪਾਏਗਾ ਔਰ ਕਿੰਨੀ ਲੇਬਰ ਇਸ ਲੈਂਟਰ ਤੇ ਹੋਏਗੀ, ਕਿੰਨੀਆਂ ਮਸ਼ੀਨਾਂ ਇਸਤੇਮਾਲ ਕੀਤੀਆਂ ਜਾਣਗੀਆਂ, ਇਹ ਸਾਰੇ ਕੁਝ ਜਿਹੜਾ ਤੁਹਾਨੂੰ ਹੁਣ ਐਪੀਸੋਡ ਵਾਈਜ਼ ਦਿਖਾਇਆ ਜਾਵੇਗਾ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਅੰਬੇਡਕਰ ਊਰਜਾ ਭਵਨ ਬਾਰਨ ਤੋਂ ਮਾਜਰੀ ਅਕਾਲੀਆਂ ਰੋਡ।